ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਰਾਮਟੈਕਸ ਬ੍ਰਾਂਡ ਦੇ ਸੂਟ ਲੈ ਕੇ ਆਏ ਜੀ। ਬਹੁਤ ਸੋਹਣੀ ਕਲੈਕਸ਼ਨ ਹੈ। ਤਿੰਨ ਤਰ੍ਹਾਂ ਦੇ ਜਿਵੇਂ ਡਿਜ਼ਾਈਨ ਹੋਣਗੇ, ਪ੍ਰਾਈਸ ਮੈਂ ਨਾਲ ਦੀ ਨਾਲ ਸੂਟਾਂ ਦੇ ਦੱਸੀ ਜਾਣੇ ਆ। ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਜੀ 9:15, 9:30 ਦੇ ਕਰੀਬ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜਿਨ੍ਹਾਂ ਨੇ ਸਟਿਚ ਕਰਾ ਕੇ, ਪ੍ਰੋਪਰ ਰੈਡੀ ਕਰਾ ਕੇ ਸੂਟ ਮੰਗਾਉਣੇ ਆ, ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਅਨਸਟਿਚ ਸੂਟ ਮੰਗਾਉਣਾ ਹੈ ਜੀ, ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਤੇ ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ ਆ। ਪਲੀਜ਼ ਆਪਣੇ ਐਡਰੈਸ ਦੇ ਅਕੋਰਡਿੰਗ ਪੁੱਛ ਲਿਆ ਕਰੋ, ਕਿਉਂਕਿ ਜਦੋਂ ਤੁਸੀਂ ਸੂਟ ਦਾ ਪੁੱਛਦੇ ਹੁੰਦੇ ਹੋ, ਉਸੇ ਟਾਈਮ ਆਪਣਾ ਐਡਰੈਸ ਦੱਸ ਕੇ ਤੁਸੀਂ ਕਨਫਰਮ ਕਰ ਲਿਆ ਕਰੋ ਵੀ ਤੁਹਾਡੇ ਕੋਰੀਅਰ ਚਾਰਜਿਸ ਕਿੰਨੇ ਹੋਣਗੇ। ਉਹ ਸੂਟ ਦੇ ਵਿੱਚ ਐਡ ਨਹੀਂ ਹੁੰਦੇ, ਅਲੱਗ ਤੋਂ ਹੁੰਦੇ ਆ ਜੀ ਕੋਰੀਅਰ ਚਾਰਜਿਸ ਤੁਹਾਡੇ ਜਿੰਨੇ ਵੀ ਹੋਣਗੇ। ਤੇ ਬੜੀ ਲੋ ਪ੍ਰਾਈਸ ਦੇ ਵਿੱਚ ਹੀ ਕਲੈਕਸ਼ਨ ਹੈ ਜੀ ਅੱਜ ਦੀ। ਆਪਾਂ ਟਰਾਈ ਕਰਿਆ ਵੀ ਹਰੇਕ ਕਸਟਮਰ ਅੱਜ ਦੇ ਸੂਟ ਲੈ ਸਕੇ ਤੇ ਬੜੀ ਸੋਹਣੀ ਕਲੈਕਸ਼ਨ ਹੈ ਜੀ ਅੱਜ ਦੀ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਮੈਨੂੰ ਸਕਰੀਨਸ਼ਾਟ ਭੇਜ ਕੇ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ। ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਆਨਲਾਈਨ ਹੀ ਪੇਮੈਂਟ ਹੈ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਸੂਟ ਲੈਣੇ ਹੁੰਦੇ ਆ, ਤਾਂ ਤੁਸੀਂ ਕੈਸ਼ ਪੇਮੈਂਟ ਕਰਕੇ ਜਦ ਮਰਜ਼ੀ ਆਪਣੇ ਸੂਟ ਲੈ ਸਕਦੇ ਹੋ। ਤੇ Monday to Saturday shop open ਹੁੰਦੀ ਹੈ ਸਵੇਰੇ 10:30 ਤੋਂ ਰਾਤੀ 8 ਵਜੇ ਤੱਕ। ਸੰਡੇ ਸਾਡਾ ਕਲੋਜ਼ ਹੁੰਦਾ ਜੀ। ਤੇ ਦੇਖਦੇ ਹਾਂ ਜੀ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਬੜਾ ਪਿਆਰਾ ਸਾਊਥ ਕਾਟਨ ਦੇ ਵਿੱਚ ਸੂਟ ਹੈ। ਵਿਦਆਊਟ ਲਾਈਨਿੰਗ ਸੂਟ ਬਣਨਾ ਹੈ ਜੀ ਇਹ, ਬਿਲਕੁਲ ਵੀ ਲਾਈਨਿੰਗ ਦੀ ਲੋੜ ਨਹੀਂ ਹੈਗੀ। ਬੜਾ ਸੋਹਣਾ ਸਾਊਥ ਕਾਟਨ ਦੇ ਵਿੱਚ, ਸੌਫਟ ਦੇ ਵਿੱਚ ਦੇਖੋ ਫੈਬਰਿਕ ਬਹੁਤ ਜ਼ਿਆਦਾ ਸੋਹਣਾ, ਲਾਈਨਿੰਗਸ ਇਹਦੇ ਵਿੱਚ ਬੜਾ ਸੋਹਣਾ ਤੇ ਸਾਰਾ ਇਹ ਵਰਕ ਹੋਇਆ ਉੱਪਰ, ਬਹੁਤ ਸੋਹਣਾ ਵਰਕ, ਮਸ਼ੀਨੀ ਵਰਕ ਹੋਇਆ ਤੇ ਘੇਰੇ ਤੇ ਵੀ ਬਹੁਤ ਸੋਹਣਾ ਵਰਕ ਹੈ। ਰਾਮਟੈਕਸ ਬ੍ਰਾਂਡ ਦੇ ਸੂਟ ਹੈ ਜੀ। ਸਾਈਡ ਤੇ ਹਮੇਸ਼ਾ ਸਟੈਂਪ ਰਾਮਟੈਕਸ ਬ੍ਰਾਂਡ ਦੀ ਲੱਗੀ ਹੁੰਦੀ ਹੈ ਹਰੇਕ ਸੂਟਾਂ ਤੇ। ਪੂਰਾ ਆਲ ਓਵਰ ਸੂਟ ਹੈ ਜੀ ਇਹ, ਐਵੇਂ ਬੜਾ ਸੋਹਣਾ ਮਿਸੇਜ ਇਹਦੇ ਵਿੱਚ, ਜਿਵੇਂ ਸਾਊਥ ਕਾਟਨ ਹੈ, ਬਿਲਕੁਲ ਸੌਫਟ ਦੇ ਵਿੱਚ। ਇਹ ਬਾਟਮ ਆ ਜਾਣੀ ਹੈ, ਪੂਰੀ 5 ਮੀਟਰ ਦੀ ਕੱਟ ਹੋਊਗੀ ਸੂਟ ਦੀ। ਬਹੁਤ ਪਿਆਰਾ ਵਰਕ ਹੈ। ਬਹੁਤ ਹੀ ਰੀਜ਼ਨੇਬਲ ਰੇਟ ਦੇ ਵਿੱਚ ਸੂਟ ਹੋਣਗੇ ਅੱਜ ਦੇ ਆਪਣੇ ਰਾਮਟੈਕਸ ਬ੍ਰਾਂਡ ਦੇ ਤੇ ਬਹੁਤ ਪਿਆਰੀ ਲੇਟੈਸਟ ਸਾਰੀ ਕਲੈਕਸ਼ਨ। ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ, ਵਿਦਆਊਟ ਲਾਈਨਿੰਗ ਸੂਟ ਬਣਨਾ ਇਹ। ਤੇ ਇਸ ਦੇ ਨਾਲ ਹੈਗਾ ਪਿਓਰ ਕੋਟੇ ਦਾ ਦੁਪੱਟਾ। ਪੂਰਾ 2.5 ਮੀਟਰ ਦਾ ਦੁਪੱਟਾ ਹੁੰਦਾ ਜੀ ਰਾਮਟੈਕਸ ਬ੍ਰਾਂਡ ਦੇ ਸੂਟਾਂ ਦੇ ਨਾਲ ਤੇ ਦੁਪੱਟਾ ਬਿਲਕੁਲ ਸੌਫਟ ਦੇ ਵਿੱਚ, ਪਿਓਰ ਕੋਟੇ ਦੇ ਵਿੱਚ। ਇਹ ਦੇਖੋ, ਬਹੁਤ ਗ੍ਰੇਸਫੁਲ ਸੂਟ ਹੈ ਤੇ ਨਾਲ ਸੇਮ ਕਲਰ ਦੀ ਲੇਸ ਲਗਾ ਕੇ ਪ੍ਰੋਪਰ ਫਿਨਿਸ਼ਿੰਗ ਕੀਤੀ ਹੋਈ ਹੈ ਜੀ ਦੁਪੱਟੇ ਦੀ ਵੀ। ਇਹ ਦੇਖੋ, ਬਹੁਤ ਪਿਆਰੀ ਲੁੱਕ ਹੈ ਸੂਟ ਦੀ। ਇਹ ਹੈਗਾ ਅੱਜ ਦਾ ਆਪਣਾ ਪਹਿਲਾ ਸੂਟ। 2000 ਪ੍ਰਾਈਸ ਹੈ ਜੀ ਸੂਟ ਦਾ। 2000 ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਪਹਿਲਾ ਸੂਟ, ਬੜੇ ਪਿਆਰੇ ਵਰਕ ਦੇ ਨਾਲ, ਪਿਓਰ ਕੋਟੇ ਦਾ ਦੁਪੱਟਾ ਨਾਲ। ਬੜਾ ਸੋਹਣਾ ਕਲਰ ਹੈ। ਇਹ ਹੈਗਾ ਪਰਪਲ ਜਿਹੀ ਟੋਨ ਤੇ ਹੈ ਕਲਰ ਤੇ ਨੈਕਸਟ ਕਲਰ ਆ ਗਿਆ ਥੋੜਾ ਗ੍ਰੀਨਿਸ਼ ਟੋਨ ਤੇ ਹੈ, ਸੇਮ ਦੇ ਵਿੱਚ ਹੀ ਵਰਕ ਸੇਮ ਹੈ।
ਇਹ ਦੇਖੋ, ਬਹੁਤ ਸੋਹਣਾ ਥੋੜਾ ਗ੍ਰੀਨਿਸ਼ ਟੋਨ ਤੇ ਹੈ ਵਰਕ। ਨੈਕ ਉੱਪਰ ਆ ਗਿਆ ਬੜਾ ਸੋਹਣਾ ਵਰਕ, ਨੀਚੇ ਘੇਰੇ ਤੱਕ ਬਹੁਤ ਪਿਆਰਾ ਸਾਰਾ ਮਸ਼ੀਨੀ ਵਰਕ ਹੋਇਆ ਇਹ। ਸਾਊਥ ਕਾਟਨ ਟਾਈਪ ਫੈਬਰਿਕ ਹੈ, ਬਿਲਕੁਲ ਸੌਫਟ ਦੇ ਵਿੱਚ, ਕੋਈ ਲਾਈਨਿੰਗ ਦੀ ਲੋੜ ਨਹੀਂ, ਵਿਦਆਊਟ ਲਾਈਨਿੰਗ ਸੂਟ ਬਣਨਾ ਇਹ। ਨਾਲ ਪਿਓਰ ਕੋਟੇ ਦਾ ਦੁਪੱਟਾ। ਬਹੁਤ ਸੋਹਣਾ ਸੂਟ, 2000 ਪ੍ਰਾਈਸ ਹੈ ਜੀ, 2000 ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਇਹ ਵਾਲੇ ਸੂਟ। ਨੈਕਸਟ ਕਲਰ ਆ ਗਿਆ ਇਹਦੇ ਵਿੱਚ ਗ੍ਰੇ ਕਲਰ। ਗ੍ਰੇ ਕਲਰ ਹੈ ਸੇਮ ਦੇ ਵਿੱਚ ਹੀ। ਬਹੁਤ ਸੋਹਣਾ ਸੌਫਟ ਦੇ ਵਿੱਚ ਫੈਬਰਿਕ, ਰਾਮਟੈਕਸ ਬ੍ਰਾਂਡ ਦੇ ਸੂਟ ਹੈ, ਬਹੁਤ ਸੋਹਣਾ ਵਰਕ ਹੋਇਆ ਹੋਇਆ, ਵਿਦਆਊਟ ਲਾਈਨਿੰਗ ਸੂਟ ਬਣਨਗੇ, ਬੜੇ ਪਿਆਰੇ ਸੂਟ ਹੈ। ਤੇ ਪਿਓਰ ਕੋਟੇ ਦਾ ਦੁਪੱਟਾ ਨਾਲ। ਬਿਲਕੁਲ ਸੌਫਟ ਦੇ ਵਿੱਚ ਪਿਓਰ ਕੋਟੇ ਦੇ ਦੁਪੱਟੇ ਪ੍ਰੋਪਰ ਫਿਨਿਸ਼ਿੰਗ ਦੇ ਨਾਲ। 2000 ਪ੍ਰਾਈਸ ਹੈ ਜੀ, 2000 ਪ੍ਰਾਈਸ ਹੈ। ਨੈਕਸਟ ਡਿਜ਼ਾਈਨ ਆ ਗਿਆ, ਬੜਾ ਪਿਆਰਾ। ਇਹ ਵੀ ਥੋੜਾ ਜਿਹਾ ਗ੍ਰੇ ਕਲਰ ਦੇ ਵਿੱਚ ਹੀ ਹੈ, ਹਲਕਾ ਜਿਹਾ ਟੋਨ ਦਾ ਫਰਕ ਹੈ ਜੀ ਗ੍ਰੇ ਦਾ, ਹਲਕਾ ਜਿਹਾ ਗ੍ਰੇ, ਉਹ ਥੋੜਾ ਜਿਹਾ ਕਲਰ ਦਾ ਫਰਕ ਹੈ ਵਿੱਚ ਜਿਹੜਾ ਵਰਕ ਹੋਇਆ ਹੋਇਆ। ਜਿਵੇਂ ਇਹਦੇ ਵਿੱਚ ਫਰੋਜ਼ੀ ਕਲਰ ਯੂਜ਼ ਕੀਤਾ ਹੋਇਆ, ਇਹਦੇ ਚ ਪੀਚ, ਜਿਹੜਾ ਨੀਚੇ ਬਾਰਡਰ ਹੋਊ ਉਹਦੇ 'ਚ ਵੀ ਫਰਕ ਹੈ। ਇਹ ਦੇਖੋ, ਬਹੁਤ ਸੋਹਣਾ ਪੀਚ ਦੇ ਨਾਲ ਡਿਜ਼ਾਈਨਿੰਗ, ਘੇਰੇ ਤੇ ਬਹੁਤ ਸੋਹਣਾ ਵਰਕ ਹੈ। ਰਾਮਟੈਕਸ ਬ੍ਰਾਂਡ ਦੇ ਸੂਟ ਹੈ ਜੀ ਅੱਜ ਦੇ ਆਪਣੇ, ਰੀਜ਼ਨੇਬਲ ਰੇਟ ਦੇ ਵਿੱਚ ਵਿਦਆਊਟ ਲਾਈਨਿੰਗ ਸੂਟ ਬਣਨਗੇ ਪਿਓਰ ਕੋਟੇ ਦੁਪੱਟਿਆਂ ਦੇ ਨਾਲ। ਇਹ ਵਾਲਾ ਸੈੱਟ ਆਪਣਾ ਚਾਰ ਚਾਰ ਸੂਟ ਹੋਣਗੇ ਇੱਕ ਇੱਕ ਡਿਜ਼ਾਈਨ ਦੇ ਵਿੱਚ, ਪਿਓਰ ਕੋਟੇ ਦੁਪੱਟੇ ਦੇ ਨਾਲ। ਦੇਖੋ ਸੂਟ ਬਹੁਤ ਪਿਆਰੇ ਰਾਮਟੈਕਸ ਬ੍ਰਾਂਡ ਦੇ ਵਿਦਆਊਟ ਲਾਈਨਿੰਗ ਸੂਟ ਬਣਨਗੇ। 2000 ਪ੍ਰਾਈਸ ਹੈ ਜੀ, 2000 ਪ੍ਰਾਈਸ ਹੈ। ਚਾਰ ਸੂਟ ਮੈਂ ਤੁਹਾਨੂੰ ਦਿਖਾਏ ਆ ਇੱਕ ਪ੍ਰਾਈਸ ਦੇ ਵਿੱਚ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਬੜਾ ਸੋਹਣਾ ਗ੍ਰੀਨ ਫਰੋਜ਼ੀ ਕਲਰ ਹੈ, ਰਾਮਟੈਕਸ ਬ੍ਰਾਂਡ ਦੇ ਹੀ ਹੋਣਗੇ। ਇਹ ਕੋਟੇ ਦੇ ਵਿੱਚ ਹੈ ਜੀ, ਪਿਓਰ ਕੋਟੇ ਦੇ ਵਿੱਚ ਸੂਟ ਆਪਣਾ। ਸ਼ਰਟ ਕੋਟੇ ਦੀ ਹੈ ਤੇ ਜਿਹੜੀ ਬਾਟਮ ਹੈ ਉਹ ਕਾਟਨ ਦੀ ਹੈ ਜੀ ਨਾਲ।
ਬਹੁਤ ਪਿਆਰੀ ਡਿਜ਼ਾਈਨਿੰਗ ਹੈ ਇਹ ਵਾਲੇ ਸੂਟ ਦੀ, ਸਾਰਾ ਹੈਂਡ ਵਰਕ ਹੋਇਆ ਇਹਦੇ ਤੇ। ਤੇ ਇਹ ਸ਼ਰਟ ਨੂੰ ਲਾਈਨਿੰਗ ਲੱਗ ਕੇ ਬਣਨੀ ਹੈ, ਬਾਟਮ ਨੂੰ ਲਾਈਨਿੰਗ ਦੀ ਲੋੜ ਨਹੀਂ ਹੈਗੀ। ਬਾਕੀ ਜਿਨ੍ਹਾਂ ਨੇ ਪੂਰੇ ਸੂਟ ਤੇ ਲਾਈਨਿੰਗ ਲਵਾਉਣੀ ਹੈ ਤਾਂ ਤੁਹਾਡੀ ਆਪਣੀ ਚੁਆਇਸ ਹੈ, ਵੈਸੇ ਬਾਟਮ ਨੂੰ ਲਾਈਨਿੰਗ ਦੀ ਲੋੜ ਨਹੀਂ ਹੈਗੀ, ਸ਼ਰਟ ਲਾਈਨਿੰਗ ਲੱਗ ਕੇ ਬਣਨੀ ਹੈ। ਬੜਾ ਪਿਆਰਾ ਹੈਂਡ ਪੇਂਟ ਹੋ ਕੇ ਉੱਪਰ ਸਾਰਾ ਹੈਂਡ ਵਰਕ ਕੀਤਾ ਹੋਇਆ, ਹੈਂਡ ਪੇਂਟ ਕਰਕੇ ਸਾਰਾ ਹੈਂਡ ਵਰਕ ਹੈ ਉੱਪਰ। ਬਹੁਤ ਸੋਹਣੇ ਪਾਰਟੀ ਵੀਅਰ ਸੂਟ ਹੈ ਇਹ ਆਪਣੇ ਰਾਮਟੈਕਸ ਬ੍ਰਾਂਡ ਦੇ। ਘੇਰੇ ਤੇ ਬੜੀ ਸੋਹਣੀ ਲੇਸ ਦੀ ਡਿਜ਼ਾਈਨਿੰਗ ਕੀਤੀ ਹੋਈ ਹੈ। ਪਿਓਰ ਕੋਟੇ ਦੇ ਵਿੱਚ ਸੂਟ, ਗ੍ਰੀਨ ਫਰੋਜ਼ੀ ਕਲਰ ਹੈ। 3-3 ਮੀਟਰਸ ਦੀਆਂ ਬਾਟਮਸ ਹੁੰਦੀਆਂ ਜੀ ਇਹਨਾਂ ਦੇ ਨਾਲ, ਸਾਰੇ ਸੂਟਾਂ ਦੇ ਨਾਲ। ਬੜਾ ਪਿਆਰਾ ਕਲਰ, ਪ੍ਰੋਪਰ ਹੈਂਡ ਵਰਕ ਹੋਇਆ। ਗਰਮੀਆਂ ਦਾ ਕੋਈ ਫੰਕਸ਼ਨ ਆ ਜਾਵੇ ਤਾਂ ਬੜੇ ਸੋਹਣੇ ਲੱਗਦੇ ਐਵੇਂ ਦੇ ਵੀਅਰ ਕੀਤੇ ਹੋਏ ਸੂਟ। ਇਹ ਦੇਖੋ ਕਿੰਨੀ ਪਿਆਰੀ ਲੁੱਕ ਹੈ ਸੂਟ ਦੀ। ਤੇ ਇਸ ਦੇ ਨਾਲ ਕਾਟਨ ਦੀ ਬਾਟਮ ਹੈ ਜੀ 3 ਮੀਟਰ ਦੀ ਨਾਲ, ਤੇ ਪਿਓਰ ਕੋਟੇ ਦਾ ਹੀ ਦੁਪੱਟਾ, ਪਿਓਰ ਕੋਟੇ ਦਾ ਦੁਪੱਟਾ। ਇਹ ਦੇਖੋ, ਸਾਰੇ ਦੁਪੱਟੇ ਤੇ ਵੀ ਹੈਂਡ ਪੇਂਟ ਹੋਇਆ। ਪੂਰੀ ਖੁੱਲੇ ਦੁਪੱਟੇ, ਜਿਨ੍ਹਾਂ ਨੂੰ ਐਵੇਂ ਹੁੰਦਾ ਪੂਰਾ ਫੈਲਾ ਕੇ ਦੁਪੱਟਾ ਲੈਣਾ ਹੁੰਦਾ ਬੁੱਕਲ ਮਾਰ ਕੇ, ਤਾਂ ਬਹੁਤ ਸੋਹਣੀ ਗ੍ਰੇਸ ਹੈ ਤੇ ਬਹੁਤ ਸੋਹਣਾ ਹੈਂਡ ਪੇਂਟ ਹੋਇਆ ਸਾਰੇ ਦੁਪੱਟੇ ਦੇ ਵਿੱਚ, ਤੇ ਫੋਰ ਸਾਈਡ ਸੇਮ ਕਲਰ ਦੀ ਲੇਸ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ। ਬਹੁਤ ਸੋਹਣਾ ਸੂਟ ਹੈ ਇਹ। 2300 ਪ੍ਰਾਈਸ ਹੈ ਜੀ, 2300 ਪ੍ਰਾਈਸ ਹੈ ਇਹ ਵਾਲੇ ਸੂਟ ਦਾ। ਇਹਦੇ ਮੈਂ ਤੁਹਾਨੂੰ ਕਲਰ ਦਿਖਾਨੀ ਹੈ। ਪਹਿਲਾਂ ਤਾਂ ਗ੍ਰੀਨ ਫਰੋਜ਼ੀ ਦਿਖਾਇਆ, ਇਹਦੇ ਵਿੱਚ ਹੈਗਾ ਪਿੰਕ ਟੋਨ ਤੇ ਕਲਰ, ਸੇਮ ਡਿਜ਼ਾਈਨ ਹੈ। ਬਹੁਤ ਪਿਆਰਾ ਸੂਟ ਹੈ ਇਹ। 3-3 ਮੀਟਰਸ ਦੀਆਂ ਬਾਟਮਸ ਨਾਲ, ਕੋਟੇ ਦੀ ਸ਼ਰਟ ਹੈ, ਪਿਓਰ ਕੋਟੇ ਦੀ। ਬਹੁਤ ਪਿਆਰਾ ਸੂਟ ਹੈ। ਇਹ ਦੇਖੋ, ਸਾਰਾ ਹੈਂਡ ਵਰਕ ਹੋਇਆ, ਹੈਂਡ ਪੇਂਟ ਕਰਾ ਕੇ ਸਾਰਾ। ਪਹਿਲਾਂ ਹੈਂਡ ਪੇਂਟ ਦੇ ਉੱਪਰ ਸਾਰੀ ਆਊਟਲਾਈਨ ਹੈਂਡ ਵਰਕ ਦੇ ਨਾਲ ਕੀਤੀ ਹੋਈ ਹੈ। ਬਹੁਤ ਪਿਆਰਾ ਸੂਟ ਹੈ ਪਿੰਕ ਕਲਰ ਦੇ ਵਿੱਚ। ਸ਼ਰਟ ਲਾਈਨਿੰਗ ਲੱਗ ਕੇ ਬਣੂਗੀ ਤੇ ਬਾਟਮ ਨੂੰ ਲਾਈਨਿੰਗ ਦੀ ਨੀਡ ਨਹੀਂ ਹੈਗੀ ਬਿਲਕੁਲ ਵੀ। ਤੇ ਪਿਓਰ ਕੋਟੇ ਦੇ ਦੁਪੱਟੇ ਨਾਲ, ਪੂਰੇ 2.5-2.5 ਮੀਟਰ ਦੇ ਖੁੱਲੇ ਦੁਪੱਟੇ, ਦੁਪੱਟੇ ਤੇ ਸਾਰੇ ਤੇ ਹੈਂਡ ਪੇਂਟ ਹੋਇਆ, ਦੁਪੱਟੇ ਤੇ ਸਾਰੇ ਤੇ ਹੈਂਡ ਪੇਂਟ ਹੋਇਆ ਜਿਵੇਂ ਸ਼ਰਟ ਤੇ ਹੋਇਆ ਹੋਇਆ, ਤੇ ਫੋਰ ਸਾਈਡ ਪ੍ਰੋਪਰ ਫਿਨਿਸ਼ਿੰਗ ਕੀਤੀ ਹੋਈ ਹੈ ਲੇਸ ਦੇ ਨਾਲ। ਬਹੁਤ ਸੋਹਣਾ ਸੂਟ। 2300 ਪ੍ਰਾਈਸ ਹੈ ਜੀ, 2300 ਪ੍ਰਾਈਸ ਦੇ ਨਾਲ ਆਪਣੇ ਸੂਟ। ਨੈਕਸਟ ਹੈਗਾ ਸੇਮ ਦੇ ਵਿੱਚ ਕਰੀਮ ਕਲਰ, ਥੋੜਾ ਲੈਮਨ ਟੋਨ ਤੇ ਜਿਹੜਾ ਕਰੀਮ ਹੁੰਦਾ ਉਹ ਵਾਲਾ ਕਲਰ ਹੈ। ਸੇਮ ਦੇ ਵਿੱਚ ਹੀ 3-3 ਮੀਟਰਸ ਦੀਆਂ ਬਾਟਮਸ ਨਾਲ, ਬਹੁਤ ਪਿਆਰਾ ਸੂਟ ਹੈ, ਬਹੁਤ ਸੋਹਣੀ ਡਿਜ਼ਾਈਨਿੰਗ ਹੈ, ਘੇਰੇ ਤੱਕ ਪੂਰਾ ਵਰਕ ਇਹਦੇ ਵੀ ਸੂਟ ਤੇ। ਬਹੁਤ ਸੋਹਣਾ ਹੈਂਡ ਵਰਕ ਹੋਇਆ ਹੈਂਡ ਪੇਂਟ ਦੇ ਨਾਲ। ਘੇਰੇ ਤੱਕ ਪੂਰਾ ਵਰਕ ਤੇ ਦੁਪੱਟੇ ਤੇ ਸਾਰੇ ਤੇ ਹੈਂਡ ਪੇਂਟ ਹੋਇਆ, ਬੜਾ ਪਿਆਰਾ। ਇਹ ਦੇਖੋ, ਸਾਰਾ ਦੁਪੱਟਾ ਬਹੁਤ ਪਿਆਰਾ, ਬੜਾ ਸੋਹਣਾ ਲੈਮਨ ਕਰੀਮ ਜਿਹਾ ਕਲਰ ਹੈ। 2300 ਪ੍ਰਾਈਸ ਦੇ ਨਾਲ, 2300 ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਇਹ ਵਾਲੇ ਸੂਟ। ਤੇ ਇਹਦੇ ਵਿੱਚ ਸੇਮ ਦੇ ਵਿੱਚ ਹੈਗਾ purple colour, lavender colour same ਦੇ ਵਿੱਚ ਹੀ। ਇੱਕ ਤਾਂ ਰੇਂਜ ਬਹੁਤ ਜੈਨੂਅਨ ਹੈ ਜੀ ਇਹਨਾਂ ਸੂਟਾਂ ਦੀ, ਜਿਵੇਂ ਮਰਜ਼ੀ ਕਿਸੇ ਵਧੀਆ ਫੰਕਸ਼ਨ ਤੇ ਵੀਅਰ ਕਰ ਸਕਦੇ ਹੋ ਤੁਸੀਂ ਸੂਟ ਨੂੰ। 3-3 ਮੀਟਰਸ ਦੀਆਂ ਬਾਟਮਸ ਦੇ ਨਾਲ। ਇਹ ਦੇਖੋ ਕਿੰਨਾ ਪਿਆਰਾ ਸੂਟ ਹੈ, ਸਾਰਾ ਪੂਰਾ ਵਰਕ ਹੈ, ਹੈਂਡ ਵਰਕ ਹੋਇਆ, ਹੈਂਡ ਪੇਂਟ ਹੋ ਕੇ ਸਾਰੇ ਸੂਟ ਤੇ, ਸਾਰੇ ਤੇ ਹੈਂਡ ਵਰਕ ਹੋਇਆ। ਤੇ ਨਾਲ ਹੈਗਾ ਪਿਓਰ ਕੋਟੇ ਦਾ ਦੁਪੱਟਾ। ਬਹੁਤ ਸੋਹਣਾ ਹੈਂਡ ਪੇਂਟ ਹੋਇਆ, ਪ੍ਰੋਪਰ ਫਿਨਿਸ਼ਿੰਗ ਲੇਸਿਸ ਦੇ ਨਾਲ। ਬਹੁਤ ਸੋਹਣਾ ਕਲਰ ਹੈ, ਲਵੈਂਡਰ ਕਲਰ। ਇਹ ਦੇਖੋ ਕਿੰਨਾ ਪਿਆਰਾ ਸੂਟ ਹੈ। 2300 ਪ੍ਰਾਈਸ ਹੈ ਜੀ। ਇਹ ਚਾਰ ਸੂਟ ਮੈਂ ਤੁਹਾਨੂੰ ਦਿਖਾਏ ਇੱਕ ਡਿਜ਼ਾਈਨ ਦੇ ਵਿੱਚ 2300 ਪ੍ਰਾਈਸ ਦੇ ਨਾਲ। ਤੇ ਨੈਕਸਟ ਸੂਟ ਦਿਖਾਉਂਦੇ ਹਾਂ, ਬਾਟਮ ਵਰਕ ਦੇ ਵਿੱਚ ਹੋਣਗੇ, ਪਿਓਰ ਕਾਟਨ ਦੇ ਹੀ ਸੂਟ। ਇਹ ਬਾਟਮ ਵਰਕ 'ਚ ਹੈ ਸੂਟ, ਬੜੀ ਪਿਆਰੀ ਲੇਸਿਸ ਦੇ ਨਾਲ ਡਿਜ਼ਾਈਨਿੰਗ ਤੇ ਬਾਟਮ ਵਰਕ ਦੇ ਨਾਲ। ਇਹ ਪ੍ਰਿੰਟ ਦੇਖੋ ਪਹਿਲਾਂ ਤਾਂ, ਕਿੰਨਾ ਪਿਆਰਾ ਪ੍ਰਿੰਟ ਹੈ ਇਹਦਾ ਸੂਟ ਦਾ, ਬਹੁਤ ਪਿਆਰਾ ਪ੍ਰਿੰਟ ਮਸਟਰਡ ਯੈਲੋ ਕਲਰ ਦੇ ਵਿੱਚ ਤੇ ਜੁਆਇੰਟਰ ਲੇਸ ਪਾ ਕੇ ਦੇਖੋ ਕਿੰਨੀ ਪਿਆਰੀ ਡਿਜ਼ਾਈਨਿੰਗ ਕੀਤੀ ਹੋਈ ਹੈ। ਘੇਰੇ ਤੇ ਵੀ ਲੇਸਿਸ ਦੀ ਡਿਜ਼ਾਈਨਿੰਗ, ਦੇਖੋ ਘੇਰੇ ਤੇ ਵੀ ਬਹੁਤ ਸੋਹਣੀ ਲੇਸਿਸ ਦੀ ਡਿਜ਼ਾਈਨਿੰਗ ਹੈ। ਤੇ ਬਾਟਮ ਤੇ ਵਰਕ ਹੈ ਜੀ ਇਹ ਵਾਲੇ ਸੂਟ ਤੇ। ਇਹ ਦੇਖੋ, ਇਹ ਹੈਗਾ ਬਾਟਮ ਤੇ ਵਰਕ, ਬਹੁਤ ਪਿਆਰਾ ਵਰਕ ਕੀਤਾ ਹੋਇਆ ਬਾਟਮ ਤੇ, ਬਹੁਤ ਸੋਹਣਾ ਬਰੀਕੀ ਕੰਮ ਹੈ। ਇਹ ਬਾਟਮ ਤੇ ਵਰਕ ਆ ਜਾਣਾ। 3 ਮੀਟਰ ਦੀ ਬਾਟਮ ਹੈ ਜੀ, ਨਾਲ ਪੂਰੀ ਹੈਵੀ ਬਾਟਮ ਬਣਾ ਸਕਦੇ ਹੋ। ਕੁਝ ਵੀ ਲਗਾਉਣ ਦੀ ਲੋੜ ਨਹੀਂ ਹੈਗੀ ਇਹਨੂੰ ਸੂਟ ਨੂੰ, ਪੂਰਾ ਪ੍ਰੋਪਰ ਇਹ ਰੈਡੀ ਇੱਕ ਤਰ੍ਹਾਂ ਦਾ ਸੂਟ, ਬਸ ਤੁਸੀਂ ਸਟਿਚ ਕਰਾਉਣਾ। ਕਲਰ ਕੰਟਰਾਸਟ ਬਹੁਤ ਪਿਆਰਾ ਹੈ, ਨਾਲ ਮੈਚਿੰਗ ਬਾਟਮ ਹੈ। ਇਹ ਦੇਖੋ, ਇਹ ਸ਼ਰਟ ਹੋ ਗਈ ਆਪਣੀ, ਬਾਟਮ ਹੋ ਗਈ ਨਾਲ, ਬਾਟਮ ਤੇ ਬੜਾ ਪਿਆਰਾ ਵਰਕ ਤੇ ਨਾਲ ਹੈਗਾ ਚਨੌਨ ਦਾ ਦੁਪੱਟਾ। ਚਨੌਨ ਦਾ ਦੁਪੱਟਾ ਪੂਰਾ 2.5 ਮੀਟਰ ਦਾ, ਪ੍ਰੋਪਰ ਫਿਨਿਸ਼ਿੰਗ ਦੁਪੱਟੇ ਦੀ। ਬਹੁਤ ਸੋਹਣਾ ਸੂਟ ਹੈ, ਸਰਦਾਰੀ ਸੂਟ ਅੱਜ ਦੇ ਆਪਣੇ ਸਾਰੇ ਰਾਮਟੈਕਸ ਬ੍ਰਾਂਡ ਦੇ। ਇਹ ਬ੍ਰਾਂਡ ਦਾ ਬਿਲਕੁਲ ਕੱਪੜਾ ਵੀ ਖਰਾਬ ਨਹੀਂ ਹੁੰਦਾ। 2700 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, 2700 ਪ੍ਰਾਈਸ ਦੇ ਨਾਲ, ਕੋਈ ਲਾਈਨਿੰਗ ਦੀ ਲੋੜ ਨਹੀਂ। ਨੈਕਸਟ ਕਲਰ ਹੈਗਾ ਇਹਦੇ ਵਿੱਚ ਬੜਾ ਪਿਆਰਾ ਪਿੰਕ ਗਾਜਰੀ ਜਿਹਾ ਕਲਰ ਹੈ। ਪਹਿਲਾਂ ਯੈਲੋ ਦਿਖਾਇਆ ਮੈਂ ਤੁਹਾਨੂੰ, ਨੈਕਸਟ ਹੈਗਾ ਬੜਾ ਪਿਆਰਾ ਪਿੰਕ ਗਾਜਰੀ ਕਲਰ। ਇਹ ਦੇਖੋ, ਬੜੀ ਸੋਹਣੀ ਲੇਸਿਸ ਦੀ ਡਿਜ਼ਾਈਨਿੰਗ ਉੱਪਰ ਤੋਂ ਲੈ ਕੇ ਪੂਰੀ ਜੁਆਇੰਟਰ ਲੇਸ, ਸੈਂਟਰ ਪੈਨਲ ਡਿਜ਼ਾਈਨ ਦੇ ਨਾਲ। ਘੇਰੇ ਤੇ ਲੇਸਿਸ ਦੀ ਡਿਜ਼ਾਈਨਿੰਗ ਆ ਗਈ ਤੇ ਬਾਟਮ ਤੇ ਵਰਕ ਹੈ, 3 ਮੀਟਰ ਦੀ ਬਾਟਮ ਨਾਲ। ਇਹ ਬਾਟਮ ਤੇ ਵਰਕ ਆ ਗਿਆ, ਬੜਾ ਪਿਆਰਾ ਵਰਕ ਬਾਟਮ ਤੇ ਹੈ। ਇਹ ਪੂਰੀ ਖੁੱਲੀ ਸਲਵਾਰ ਬਣਾ ਸਕਦੇ ਹੋ, ਸਟ੍ਰੇਟ ਸਲਵਾਰ ਦੇ ਹਿਸਾਬ ਦਾ ਵਰਕ ਨਹੀਂ ਹੈਗਾ। ਜਿਨ੍ਹਾਂ ਨੇ ਸਟ੍ਰੇਟ ਲੁੱਕ 'ਚ ਬਣਾਉਣੀ ਹੈ ਤਾਂ ਵੀ ਬਣ ਜਾਣੀ ਹੈ, ਪਰ ਕੁੰਦੇ ਤੇ ਪੱਲਾ ਦੋਨੋਂ ਚੀਜ਼ਾਂ ਪੈ ਕੇ ਬਣਨੀ ਹੈ ਇਹ ਸਲਵਾਰ। ਤੇ 3 ਮੀਟਰ ਦੀ ਹੈ ਜੀ, ਪੂਰਾ ਹੈਵੀ ਵੀ ਬਣਾ ਸਕਦੇ ਹੋ ਆਪਾਂ ਜਿੰਨਾ ਮਰਜ਼ੀ ਇਹਦੇ ਨਾਲ, ਪੂਰੀ ਹੈਵੀ ਸਲਵਾਰ। ਬੜਾ ਸੋਹਣਾ ਪਿੰਕ ਗਾਜਰੀ ਕਲਰ, ਪਿਓਰ ਦੁਪੱਟੇ ਦੇ ਨਾਲ। ਪਿਓਰ ਦਾ ਦੁਪੱਟਿਆਂ ਦੇ ਨਾਲ ਬਹੁਤ ਪਿਆਰੇ ਸੂਟ ਹੈ। 2700 ਪ੍ਰਾਈਸ ਹੈ ਜੀ ਇਹ ਵਾਲੇ ਸੂਟਾਂ ਦਾ। ਤੇ ਨੈਕਸਟ ਹੈਗਾ ਇਹਦੇ ਵਿੱਚ ਫਰੋਜ਼ੀ ਕਲਰ, ਸੇਮ ਦੇ ਵਿੱਚ ਫਰੋਜ਼ੀ ਕਲਰ ਹੈ। ਉੱਪਰ ਤੋਂ ਲੈ ਕੇ ਸਾਰੀ ਲੇਸਿਸ ਦੀ ਡਿਜ਼ਾਈਨਿੰਗ, ਪ੍ਰਿੰਟ ਬਹੁਤ ਪਿਆਰਾ, ਵਿਦਆਊਟ ਲਾਈਨਿੰਗ ਸੂਟ ਬਣਨਗੇ। ਘੇਰੇ ਤੇ ਬੜੀ ਪਿਆਰੀ ਲੇਸਿਸ ਹੈ ਤੇ ਇਹ ਬਾਟਮ ਤੇ ਆ ਗਿਆ ਵਰਕ, ਬਾਟਮ ਤੇ ਬਹੁਤ ਸੋਹਣਾ ਵਰਕ ਹੋਇਆ ਫਰੋਜ਼ੀ ਕਲਰ ਦੇ ਵਿੱਚ। ਮੈਚਿੰਗ ਬਾਟਮ ਹੈ ਜੀ ਨਾਲ, 3-3 ਮੀਟਰ ਦੀਆਂ ਬਾਟਮ ਵਰਕ ਦੇ ਨਾਲ, ਬਹੁਤ ਸੋਹਣਾ ਵਰਕ ਹੈ। ਇਹ ਬਾਟਮ ਹੈ ਜੀ ਨਾਲ, ਕੋਈ ਲਾਈਨਿੰਗ ਦੀ ਲੋੜ ਨਹੀਂ। ਬੜੇ ਪਿਆਰੇ ਗਰਮੀਆਂ ਦੇ ਸੂਟ ਆਪਣੇ ਪਿਓਰ ਦੁਪੱਟਿਆਂ ਦੇ ਨਾਲ, ਰਾਮਟੈਕਸ ਬ੍ਰਾਂਡ ਦੇ ਸੂਟ 2.5-2.5 ਮੀਟਰ ਦੇ ਪਿਓਰ ਦੁਪੱਟਿਆਂ ਦੇ ਨਾਲ ਪ੍ਰੋਪਰ। ਦੇਖੋ ਕਿੰਨੀ ਪਿਆਰੀ ਫਿਨਿਸ਼ਿੰਗ ਹੈ ਦੁਪੱਟਿਆਂ ਦੀ, ਕਲਰ ਬੜੇ ਪਿਆਰੇ, 2700 ਪ੍ਰਾਈਸ ਹੈ ਜੀ। ਨੈਕਸਟ ਆ ਗਿਆ ਇਹਦੇ ਵਿੱਚ ਸੇਮ ਦੇ ਵਿੱਚ ਗ੍ਰੀਨ ਕਲਰ, ਬੜੇ ਸੋਹਣੇ ਖਿੜਮੇ ਜਿਹੇ ਰੰਗ ਹੈ ਸਾਰੇ। ਗ੍ਰੀਨ ਕਲਰ ਦੇ ਵਿੱਚ ਪ੍ਰੋਪਰ ਲੇਸਿਸ ਦੇ ਨਾਲ ਡਿਜ਼ਾਈਨਿੰਗ, ਸ਼ਰਟ ਤੇ ਵੀ ਘੇਰੇ ਤੇ ਵੀ ਬੜੀ ਸੋਹਣੀ ਲੇਸਿਸ ਦੀ ਡਿਜ਼ਾਈਨਿੰਗ ਹੈ। ਇਹ ਬਾਟਮ ਵਰਕ ਆ ਗਿਆ ਨਾਲ, ਬਾਟਮ ਤੇ ਵਰਕ ਹੈ ਬੜਾ ਪਿਆਰਾ।
ਕੱਪੜਾ ਬਹੁਤ ਜ਼ਿਆਦਾ ਫਾਈਨ ਹੈ, ਫੁੱਲ ਗਰੰਟੀ ਹੈ ਜੀ ਸਾਰੇ ਫੈਬਰਿਕ ਦੀ। ਤੇ ਨਾਲ ਪਿਓਰ ਦੇ ਦੁਪੱਟੇ, ਪੂਰੇ 2.5 ਮੀਟਰ ਦੇ ਦੁਪੱਟੇ, ਪ੍ਰੋਪਰ ਫਿਨਿਸ਼ਿੰਗ ਦੁਪੱਟਿਆਂ ਦੀ ਹੋਈ ਹੋਈ ਹੈ ਨਾਲ। ਬੜੇ ਪਿਆਰੇ ਸੂਟ ਹੈ। ਗ੍ਰੀਨ ਕਲਰ ਦੇ ਵਿੱਚ ਲੇਸਿਸ ਦੀ ਡਿਜ਼ਾਈਨਿੰਗ ਤੇ ਬਾਟਮ ਤੇ ਵਰਕ ਹੈ ਜੀ ਸਾਰੇ ਸੂਟਾਂ ਦੇ। 2700 ਪ੍ਰਾਈਸ ਹੈ, 2700 ਪ੍ਰਾਈਸ ਦੇ ਨਾਲ ਆਪਣੇ ਅੱਜ ਵਾਲੇ ਇਹ ਵਾਲੇ ਸੂਟ, ਚਾਰ ਚਾਰ ਸੂਟ ਦਿਖਾਏ ਮੈਂ ਤੁਹਾਨੂੰ ਇੱਕ ਇੱਕ ਡਿਜ਼ਾਈਨ ਦੇ ਵਿੱਚ। ਇਹ ਵਾਲੇ 2700 ਪ੍ਰਾਈਸ ਹੈ ਜੀ ਇਹ ਵਾਲੇ ਸੂਟਾਂ ਦਾ। ਹਾਂਜੀ, ਅੱਜ ਦੀ ਕਲੈਕਸ਼ਨ ਦੇ ਵਿੱਚ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.